ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਤਿੰਨੇ ਹੀ ਬਾਈ ਐ ਮੰਨ ਲਓ ਜਮਾ ਟੌਪ ਦੀਆਂ ਨੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਆ, ਜਰਸੀ ਆ ਗਈ, ਤੇ ਦੋ ਹਜੇ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਐ ਮੰਨ ਲਓ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ ਜੀ, ਬਹੁਤ ਵਧੀਆ ਜੀ, ਪਰਮਾਤਮਾ ਦੀ ਕਿਰਪਾ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ? ਤੇ ਅੱਜ ਫਿਰ ਤਿੰਨ ਗਾਵਾਂ ਨੇ ਤੇ ਤਿੰਨੇ ਨਗੀਨੇ ਲਿਆ ਫਿਰ ਹੈਂ?
ਹਾਂਜੀ ਤਿੰਨ ਜੀ। ਹਾਂ ਤਿੰਨੇ ਫਿਰ ਗਰਮੀ ਦੇ ਤੋਹਫੇ ਆ ਗਏ ਕਿ ਚੱਲ ਐਚ ਐਫ ਲੈ ਲਈ, ਨਾਲ ਆ ਦੋ ਜਰਸੀਆਂ ਆ ਗਈਆਂ।
ਠੀਕ ਆ, ਦੋ ਜਰਸੀਆਂ ਦੀਆਂ ਆ ਗਈਆਂ ਹੈ ਨਗੀਨੇ।
ਹਾਂਜੀ ਹਾਂਜੀ ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਜਸਵਿੰਦਰ ਸਿੰਘ, ਪਿੰਡ ਸੁਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਹੂੰ
ਨੇੜੇ ਆਪਣੇ ਜਲਾਲ ਤੇ ਦਿਆਲਪੁਰਾ ਭਾਈ ਕਾ ਰਹਿ ਗਿਆ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
ਹਾਂਜੀ। ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਆ ਤਾਜੀ ਸੂਈ ਤੋਂ ਸਟਾਰਟ ਕਰ ਦੀ।
ਹਾਂ ਜੀ, ਇਹ ਸੁਬਾਹ ਹੀ ਸੂਈ ਹੈ ਜੀ।
ਸਵੇਰੇ ਸੂਈ ਆ, ਜੇਰ ਵਗੈਰਾ ਓਕੇ ਬਾਈ?
ਹਾਂਜੀ ਹਾਂ, ਜੇਰ ਪੈ ਗਈ, ਉਹ ਪਈ ਹੈ ਜੀ, ਬੱਠਲ ਚ ਪਈ ਆ,
ਜੇਰ ਬਾਈ ਬੱਠਲ ਚ ਪਈ ਆ, ਕੰਪਲੀਟ ਆ, ਚੈੱਕ ਕਰ ਲਓ। ਬੱਚਾ ਕੀ ਦੇਗੀ ਬਾਈ?
ਪਿੱਛੇ ਬੱਚਾ ਦੇਗੀ।
ਬੱਚਾ ਵੀ ਜਰਸੀ ਦਾ ਦੇਗੀ ਹੈ ਨਾ?
ਹਾਂ ਜਰਸੀ ਦਾ ਬਹੁਤ ਸੋਹਣਾ ਸੀਗਾ ਬੱਚਾ ਜੀ।
ਹੂੰ ਸਹੀ ਗੱਲ ਆ ਬਾਈ। ਤੇ ਕਿੰਨਾ ਕੁ ਫਿਰ ਬਾਈ ਬੋਲਾ ਕੱਢਤਾ
ਬੋਲਾ ਤੜਕੇ ਕੱਢਿਆ ਚਾਰ ਪੰਜ ਕਿਲੋ ਜੀ
ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਦਾ?
ਦੁੱਧ ਬਾਈ ਲੇਵੇ ਦੇ ਹਿਸਾਬ ਨਾਲ ਉਹ ਰੱਖ ਦਿੰਦੀ ਹੈ ਕਿ ਦੇ ਦੂਗੀ ਵੀਹ ਅਠਾਰਾਂ ਵੀਹ ਲੀਟਰ ਮੰਨ ਕੇ ਲੈ ਲੈ ਕੋਈ ਆਪਣੇ ਤੋਂ।
ਉਹ ਸਾਊ ਸੀਲ ਆ ਬਾਈ।
ਹਾਂ ਠੰਡੀ ਹੈ ਬਈ, ਐ ਨਹੀਂ ਖਰਾਬ ਕਰਨ ਵਾਲੀ ਆ।
ਠੀਕ ਆ, ਠੰਡੀ ਸੀਲ ਦੇਖੋ, ਮੈਂ ਕਹਿਣਾ ਕਿਆ ਬਾਤ ਆ, ਸਾਊ ਸੀਲ ਬਹੁਤ ਆ ਬਾਈ ਹਨਾ।
ਲੈ ਜਮ। ਹਾਂ ਬਹੁਤ ਹੀ ਪਹਿਲਾਂ ਪਤਾ ਧਾਰਾ ਹੀ ਮਾਰ ਦੇਣਾ ਫਾੜੀਦਾਰ ਲੇਵਾ।
ਮੇਨ ਗੱਲ ਨਾ ਯਾਰ, ਜਿਹੜਾ ਲੇਵਾ ਫਾੜੀ ਵਾਲਾ ਲੇਵਾ ਲੱਗਿਆ ਵਾ ਬਾਈ ਹਨਾ।
ਬਾਕੀ ਬਾਈ ਮਟੈਟਸ ਨਹੀਂ ਆਉਂਦੀ ਇਹ ਲੇਵੇ ਨੂੰ ਨਾ ਥਾਂ
ਹੂੰ ਸਹੀ ਗੱਲ ਆ ਬਾਈ। ਲੈ ਥਣ ਦੀ ਕੁਆਲਿਟੀ ਚੈੱਕ ਕਰੋ, ਮੁੱਠੀ ਵਾਲਾ ਥਣ ਪੂਰੇ ਗੈਪ ਤੇ ਜਿਹਨੂੰ ਆਪਾਂ ਕਹਦੇ ਦਈਏ ਥਣ ਲੱਗਿਆ ਵਾ। ਸਾਊ ਸੀਲ ਬਾਈ ਚੈੱਕ ਕਰੋ, ਫੁੱਲ ਆ ਕਰਮ ਵਾਲੀ।
ਠੰਡੀ ਆ ਬਾਈ, ਬਿਨਾਂ ਨਿਆਣੇ ਤੋਂ ਨਿਆਣਾ ਪਾਓ ਕੋਈ ਚੱਕਰ ਨਹੀਂ।
ਹੂੰ ਇੱਕ ਗੱਲ ਹੋਰ ਆ ਬਾਈ, ਫਾੜੀ ਵਾਲਾ ਆਰਡਰ ਇਹਨੂੰ ਅਗਲਾ ਕਹਿੰਦਾ ਨਾ, ਫਾੜੀ ਵਾਲਾ ਆਰਡਰ।
ਹਾਂ ਫਾੜੀ ਵਾਲਾ ਆਰਡਰ ਆ ਗਿਆ। ਬਾਕੀ ਐ ਨਾ ਕੋਈ ਵੀਰ ਭਰਾ ਸਮਝੇ ਕਿ ਛੋਟੀ ਆ, ਪੂਰੀ ਵੱਡੀ ਆ।
ਹੂੰ ਛੋਟੀ ਬਾਈ ਜਮਾ ਨਹੀਂ, ਵੱਡੀ ਵੱਡੀ ਫੁੱਲ ਆ।
ਐਨ ਕਹਿੰਦੇ ਦਰਿਆ ਨਿਆਣ ਚ ਨਹੀਂ ਆਉਂਦੀ, ਵੱਡੀਆਂ ਚ ਹੀ ਆਉਂਦੀ ਆ।
ਹੂੰ ਸਹੀ ਗੱਲ ਆ। ਬਾਕੀ ਲੇਵੇ ਦੀ ਜਿਹੜੀ ਕੁਆਲਿਟੀ ਹੈ ਨਾ, ਉਹ ਤਾਂ ਨੰਬਰ ਵਨ ਕੁਆਲਿਟੀ।
ਬਾਕੀ ਥਾਂ ਤੁਹਾਨੂੰ ਵੇਖ ਲਓ ਕਿੱਡੇ ਸੋਹਣੇ, ਜਿੰਨੇ ਤੁਹਾਨੂੰ ਚੰਗੇ ਥਾਂ ਲੱਗੇ ਧਾਰ ਤੁਹਾਨੂੰ ਮਾਰ ਕੇ ਵਿਖਾਉਂਦੇ ਆ।
ਠੀਕ ਹੈ ਬਾਈ, ਠੀਕ ਆ ਬਾਈ।
ਮੋਗਾ ਹੀ ਆ ਇੱਕ ਹਿਸਾਬ ਦਾ। ਹਾਂਜੀ
ਕਹਿੰਦਾ ਜਿੰਨੇ ਚੰਗੇ ਬਾਈ ਥਣ ਨਾ, ਉਨੀ ਚੰਗੀ ਕਰਮ ਵਾਲੀ ਨੂੰ ਚਵਾਈ ਲੱਗੀ ਵੀ ਹੈਗੀ। ਤੇ ਬਾਕੀ ਨਾ ਮੇਨ ਗੱਲ ਥਣਾਂ ਦੀ ਹੁੰਦੀ ਆ ਬਾਈ, ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂ ਬਹੁਤ ਸੋਹਣਾ, ਬਾਕੀ ਠੰਡੀ ਸੀਲ ਹੀ, ਖਰਾਬ ਨਹੀਂ ਕਰਨ ਵਾਲੀ।
ਠੀਕ ਹੈ ਬਾਈ, ਠੰਡੀ ਸੀਲ ਬਾਈ ਕਹਿੰਦਾ ਇੰਨੀ ਕਾ ਜਮਾ ਮੌਜ ਨਾ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਜਿਵੇਂ ਮਰਜ਼ੀ।
ਹਾਂਜੀ ਬਾਕੀ ਜਿਹੜੀ ਬਰੀਡ ਆ ਪਿਓਰ ਆ ਜਮਾ।
ਹੂੰ ਜਰਸੀ ਆ ਗਈ, ਛੋਟਾ ਜਿਹਾ ਮੂੰਹ ਹੀ ਆ ਜਮਾ ਬਾਈ ਹਨਾ।
ਹਾਂਜੀ ਹਾਂਜੀ ਹਾਂ ਜਮਾ ਨਿੱਕਾ ਜਿਹਾ ਮੂੰਹ ਆ। ਆ ਬੱਚਾ ਬਹੁਤ ਸੋਹਣਾ ਸੀ, ਬੱਚੀ ਹੁੰਦੀ ਤਾਂ ਕੱਲ ਗਿਆ ਪਤਾ ਹੀ ਸੀ।
ਫੇਸ ਬਿਊਟੀ ਦੀ ਗੱਲ ਕਰੀ, ਮੈਂ ਕਹਿਣਾ ਬਾਈ ਕਿਆ ਬਾਤ ਸੀ। ਬਾਕੀ ਕਰਮ ਵਾਲੀ ਆਪ ਵੀ ਬਹੁਤ ਸੋਹਣੀ ਆ, ਜਿੰਦ ਜਾਨ ਵਾਲੀ ਆ।
ਹਾਂ ਬਹੁਤ ਸੋਹਣੀ ਆ ਬਾਈ।
ਤੇ ਚਵਾਈ ਬਾਈ ਚੈੱਕ ਕਰਾਉਣੇ ਆ। ਮੈਂ ਕਹਿਣਾ ਬਾਈ ਚਵਾਈ ਦਾ ਤਾਂ ਕੋਈ ਅੰਤ ਹੀ ਹੈ ਨਹੀਂ ਯਾਰ ਹਨਾ।
ਮੈਂ ਨਾ ਬਾਈ ਗੁੱਤੀਆਂ ਪੱਟਦੀ ਆ ਥੱਲੇ, ਲੈ ਵਰਦੀ ਆ।
ਹੂੰ, ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ ਬਾਈ, ਗੰਨੇ ਵਰਗੀ ਚਵਾਈ ਆ, ਪਤਾ ਲੱਗਦਾ ਅਕਸਰ ਹਨਾ ਵੀ ਖੜਕਾ ਹੁੰਦਾ।
ਬਾਕੀ ਠੰਡੀ ਸੀਲ ਆ ਜਿਹੜੀ ਗੱਲ ਆ। ਹਾਂ ਹਾਂ ਬਈ ਲੈ ਲੈ
ਲੈ ਕਿਆ ਬਾਤ ਆ।
ਲੈ,
ਇੱਕ ਗੱਲ ਹੋਰ ਆ ਯਾਰ, ਕਮ ਜਮਾ ਕੋਈ ਲੱਤ ਲੁੱਤ ਨਹੀਂ ਹਿਲਾਉਣੀ ਹਨਾ।
ਨਾ ਨਾ ਠੰਡੀ ਬਹੁਤ ਆ ਕਰਮ ਵਾਲੀ।
ਹੂੰ, ਲੈ ਬਾਈ ਕੁਆਲਿਟੀ ਚੈੱਕ ਕਰੋ, ਬੜੀ ਕਮਾਲ ਆ ਥਣਾਂ ਦੀ।
ਹਰ ਪਿੱਛੇ।
ਖੋਲ ਦੇ ਬਾਈ ਮਾੜੀ ਜੀ, ਤੋਰ ਦੇ। ਵੱਡੀ ਫੁੱਲ ਆ ਬਾਈ, ਕੋਈ ਵੀ ਛੋਟੀ ਨਾ ਸਮਝੋ, ਐ ਲਾ ਲਓ ਵੀ ਚੌੜੇ ਢਾਂਚੇ ਦੀ ਹੈਗੀ ਕਰਮ ਵਾਲੀ।
ਹਾਂ ਪੂਰੀ ਵੱਡੀ ਆ ਜੀ। ਹਾਂ ਬਾਕੀ ਸਹੀ ਦੂਜਾ ਰੀਜਨਲ ਦੂਜਾ ਸੂਆ ਜੀ।
ਹੂੰ, ਦੂਜਾ ਸੂਆ ਬਾਈ ਰੀਜਨਲ ਤੇ ਵੱਡੀ ਵੱਡੀ ਦੇਖੋ ਫੇਸ ਬਿਊਟੀ ਆ ਜਿਹੜੀ ਬੜੀ ਕਮਾਲ ਦੀ ਹੈਗੀ।
ਲੈ
ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਤੋਰਾ ਹੈਗਾ। ਬਾਕੀ ਜਿੱਡੀ ਵਹਿੜ ਆ ਨਾ ਕਰਮ ਵਾਲੀ, ਓਡਾ ਹੀ ਪੰਡ ਵਾਲਾ ਹਵਾਨਾ ਲੱਗਾ ਵਾ ਜਿਹਨੂੰ।
ਬਾਕੀ ਬੱਚੇ ਬਹੁਤ ਸੋਹਣੇ ਪਾਊਗੀ, ਅੱਛੀ ਦੇਣ ਦੀ ਕਰਮ ਵਾਲੀ ਤੇ ਕਿਆ ਬਾਤਾਂ ਹੀ ਸੀਗੀਆਂ।
ਹੂੰ, ਸਹੀ ਗੱਲ ਆ ਬਾਈ, ਬੱਚੇ ਵੀ ਬਾਈ ਬਹੁਤ ਕੁਆਲਿਟੀ ਦੇ ਪਾਉ ਕਰਮ ਵਾਲੀ।
ਟੀਕਾ ਵੀ ਚੰਗਾ ਹੀ ਭਰਾਇਆ ਵਾ ਗਏ ਦਾ। ਬਾਕੀ ਫੇਸ ਫੂਸ ਵਿਖਾ ਦਿਓ, ਵੇਖ ਲਓ।
ਸਹੀ ਗੱਲ ਆ ਬਾਈ। ਟੋਆਟਾ
ਬਾਕੀ ਕੱਦ ਕੱਦ ਤੋਂ ਨਾ ਵੀਰ ਭਰਾ ਕਵੇ ਕਿ ਇਹ ਛੋਟੀਆਂ ਜਰਸੀਆਂ ਜਾਊਗੀ।
ਹੂੰ ਫੁੱਲ ਵੱਡੀ ਆ ਬਾਈ, ਜਦੋਂ ਤੁਸੀਂ ਨੇੜੇ ਵੀ ਆਉਂਗੇ ਤਾਂ ਤੁਹਾਨੂੰ ਵੱਡੀ ਵੀ ਦਿਖੂ, ਕੋਈ ਛੋਟੀ ਨਹੀਂ ਦਿਸਣੀ ਕਿ ਨਹੀਂ ਬਾਈ?
ਹਾਂ ਫੁੱਲ ਵੱਡੀ ਆ। ਹਾਂ ਨਹੀਂ ਕੋਈ ਕਹਿ ਦਿੰਦਾ ਵੀਰ ਭਰਾ ਬਈ ਯਾਰ ਦੱਸ ਦੇਣੀ ਹੈ ਜਿਹੜੀ ਚੀਜ਼ ਉਹ ਆਪਾਂ ਦੱਸਾਂਗੇ।
ਹੂੰ, ਬਾਕੀ ਨਾੜਾਂ ਨੂੜਾਂ ਫੁੱਲ ਚੰਗੀਆਂ। ਤੇ ਬਾਈ ਮੁੱਲ ਦੱਸ ਦੇ ਫਿਰ ਬਾਈ ਕੀ ਆ ਜਾਇਜ਼?
ਬਾਕੀ ਲੇਵਾ ਦੱਸੀ ਜਾਂਦਾ ਬਈ ਯਾਰ। ਇਹ ਸੱਤਰ ਦੀ ਦੇ ਦਾਂਗੇ ਅੱਜ।
ਸੱਤਰ ਦੀ ਦੇਣ ਲੈਣ ਮੁੱਲ ਹੀ ਆ ਬਾਈ।
ਹਾਂਜੀ ਹਾਂ ਬਸ ਤੈਨੂੰ ਦੱਸਿਆ ਹੀ ਆ।
ਅੱਜ ਬਾਈ ਕਹਿੰਦਾ ਵੀ ਸੱਤਰ ਹਜ਼ਾਰ ਦੀ ਆਪਾਂ ਦੇ ਦਿਆਂਗੇ। ਬਾਕੀ ਨਾ ਪਿਓਰ ਬਰੀਡ ਆ ਗਈ ਜਮਾ ਹਨਾ।
ਹਾਂ ਜਾਤ ਵਾਲੀ ਬਈ ਵੱਡੀ ਆ, ਇਹ ਜਰਸੀ ਮਿਲਦੀ ਬਹੁਤ ਘੱਟ ਆ।
ਹੂੰ, ਫੁੱਲ ਵੱਡੀ ਆ। ਸਹੀ ਗੱਲ ਆ ਬਾਈ, ਵੱਡੀ ਜਰਸੀ ਆ, ਮਿਲਦੀ ਬਹੁਤ ਘੱਟ।
ਹਾਂ ਦੁੱਧ ਵੀਹ ਕਿਲੋ ਪਿਆਊ ਆਰਾਮ ਨਾਲ, ਸਤਾਰਾਂ ਲੀਟਰ ਕਹਿੰਦੇ ਪਹਿਲੇ ਚੋਏ ਦਾ ਸੂਏ ਦਾ ਚੋਇਆ ਵਾ।
ਠੀਕ ਆ ਬਾਈ, ਠੀਕ ਆ ਬਾਈ।
ਹਾਂ ਵੀਹ ਦਾ ਪਾਈ ਦੇਣਾ ਅੱਜ ਕਿੱਲੇ ਵਾਲੂ। ਤਿਆਰੀ ਤੁਰੀ ਬਹੁਤ ਸੋਹਣੀ ਆ।
ਬਾਕੀ ਭਲੀ ਵੀ ਦੱਸਦੀ ਆ ਯਾਰ ਹਨਾ,
ਹਾਂ ਭਲੀ ਵੀ ਆ। ਬਾਕੀ ਯਾਰ ਸੂਕੇ ਕਿਰਾਂ ਤਾਂ ਮਾੜਾ ਜਿਹਾ ਆਪਾਂ ਨੂੰ ਪਤਾ ਹੀ ਜੱਤ ਜਾਂਦਾ ਹੀ ਆ।
ਕੇਰਾਂ ਦਾ ਪਸ਼ੂ ਹੁੰਦਾ ਹੀ ਆ ਫਿੱਕਾ ਮਾੜਾ ਮੋਟਾ ਜਿਹਾ ਨਾ।
ਹਾਂਜੀ ਹਾਂਜੀ ਸਹੀ ਗੱਲ ਹੈ ਜੀ।
ਤੇ ਅੱਗੇ ਬਾਈ ਦੋ ਨੰਬਰ ਤੇ
ਇਹ ਵੀ ਦੂਜਾ ਸੂਆ ਆ ਗਈ ਜਰਸੀ ਕ੍ਰੋਸ ਜੀ।
Jersey cross.
ਹਾਂਜੀ
ਤੇ ਕਿੰਨਾ ਟਾਈਮ ਬਾਕੀ ਆ ਬਾਈ?
ਬਸ ਤਿੰਨ ਕੁ ਦਿਨ ਲਊਗੀ।
ਤੇ ਕੀ ਰਿਕਾਰਡ ਆ ਪਿਛਲੇ ਸੂਏ ਦਾ?
ਰਿਕਾਰਡ ਇਹਦਾ ਹੈਗਾ ਹੀ ਵੀਹ ਲੀਟਰ ਦਾ।
ਠੀਕ ਆ।
ਹਾਂਜੀ
ਬਾਕੀ ਇਹ ਝੋਲ ਦੀ ਗੱਲ ਕਰੀਏ, ਝੋਲਾ ਬਹੁਤ ਵੱਡਾ ਹਨਾ।
ਬਹੁਤ ਸੋਹਣੀ ਜੀ, ਪਲੀ ਪੁਲੀ ਬਹੁਤ ਦੇਖੋ।
ਹੂੰ, ਪਲੀ ਪੁਲੀ ਵੀ ਦੇਖੋ ਬਾਈ ਬਹੁਤ ਆ, ਥੋੜਾ ਮੇਰੇ ਕੈਮਰੇ ਤੋਂ ਜ਼ਰੂਰ ਝੱਕਦੀ ਆ।
ਬਾਕੀ ਥੋੜਾ ਕੈਮਰੇ ਤੋਂ ਡਰਦੀ ਆ। ਹਾਂ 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 ਪਲੀ ਬਹੁਤ ਆ ਜੀ।
ਬਾਕੀ ਪਲੀ ਵੀ ਦੇਖੋ ਯਾਰ, ਮੇਨ ਗੱਲ ਤਾਂ ਨਾ ਪਲੇ ਪਸ਼ੂ ਦੀ ਹੁੰਦੀ ਆ, ਪਲੀ ਵੀ ਦੇਖੋ, ਥਣ ਲੇਵਾ ਬਹੁਤ ਚੰਗਾ ਲੱਗਾ ਵਾ।
ਹਾਂ ਹਾਂ
ਥੋੜਾ ਬਾਈ ਜੱਕਦੀ ਜ਼ਰੂਰ ਆ, ਡਰਦੀ ਆ ਮੇਰੇ ਕੈਮਰੇ ਤੋਂ।
ਹਾਂ ਜਾਗਦੀ ਆ, ਘਰੋਂ ਕਈ ਵਾਰ ਨਿਕਲਿਆ ਨਹੀਂ ਹੁੰਦਾ ਪਸ਼ੂ।
ਹੋਰ ਕੋਈ?
ਥਾਂ ਥੂਣ ਕੁਆਲਿਟੀ ਬਹੁਤ ਸੋਹਣੀ ਹੈ ਜੀ ਇਹਦੀ ਵੀ।
ਹੂੰ, ਸਹੀ ਗੱਲ ਬਾਈ। ਮੈਂ ਕਹਿਣਾ ਕਿਆ ਬਾਤ ਆ, ਨੰਬਰ ਵਨ ਕੁਆਲਿਟੀ ਆ, ਮੱਝ ਨੂੰ ਥਣ ਲੱਗਾ ਹੁੰਦਾ ਹਨਾ।
ਹਾਂ ਮੱਝ ਵਾਲਾ ਥਣ ਜੀ।
ਹੂੰ, ਸਹੀ ਗੱਲ ਆ ਬਾਈ,
ਹਾਂ ਬਾਕੀ ਫੇਸ ਫੂਸ ਵਿਖਾ ਦੋ ਬਹੁਤ ਸੋਹਣਾ। ਬਾਕੀ ਪਲੀ ਵੀ ਬਹੁਤ ਆ ਬਈ, ਠੰਡ ਹੁਣ ਢੱਠੇ ਵਰਗੀ ਪਈ ਆ ਜੀ।
ਸਹੀ ਗੱਲ। ਮੈਂ ਕਹਿਣਾ ਬਾਈ ਕਿਆ ਬਾਤ ਆ, ਕੋਈ ਮੁੱਲ ਹੀ ਹੈ ਨਹੀਂ।
ਹਾਂ ਮੂੰਹ ਮਾ ਵੇਖ ਲਓ।
ਐ ਲਾ ਲਓ ਬਾਈ ਵੱਡੀ ਚੌੜੀ ਇੰਨੀ ਕਾ, ਮਾੜੀ ਧੀੜੀ ਗੱਡੀ ਜਿਹਦਾ ਜਾਣ ਵਾਲੀ ਵੀ ਨਹੀਂ ਕਿ ਨਹੀਂ ਬਾਈ, ਐਡੇ ਚੌੜੇ ਸਰੀਰ ਦੀ ਹੈਗੀ, ਲੰਮੀ ਲੰਮੀ ਦੇਖੋ ਮਲਦੀ ਤੁਰੀ ਜਾਂਦੀ ਆ ਧਰਤੀ ਤੇ ਹਨਾ।
ਹਾਂ ਹਾਂ ਸਹੀ ਸਹੀ ਗੱਲ ਆ, ਸਹੀ ਗੱਲ ਆ। ਹਾਂ ਸਹੀ ਗੱਲ ਆ ਜੀ। ਬਾਕੀ ਕੱਦ ਕਾਠ ਵਾਲੀ ਐ ਨਾ ਸਮਝ ਕਿ ਛੋਟੀ ਜੀ ਹੋਊਗੀ।
ਲੈ ਬਾਈ। ਹੂੰ, ਇੱਕ ਐ ਵੀ ਨਵਾਂ ਹਾਣ ਆ, ਜਿਵੇਂ ਕੋਈ ਬੁਢਾਪਾ ਜੰਗ ਨਹੀਂ, ਦਸ ਦਾ ਸਰੀਰ, ਬਾਕੀ ਕਰਮ ਵਾਲੀ ਦਾ।
ਹਾਂ ਹਾਂ ਜਿਹੜਾ ਪਸ਼ੂ ਖਾਊਗਾ ਬਾਈ ਦੁੱਧ ਵੀ ਉਹੀ ਦਊਗਾ।
ਹੂੰ, ਤੇ ਐਤਕੀ ਬਾਈ ਕਿੰਨਾ ਕੁ ਦੇ ਦੂ
ਦੁੱਧ ਆ ਤੇਰਾ ਚਾਹੀਦਾ ਨੂੰ ਬਾਈ ਤੇਈ ਕਿਲੋ ਬਾਈ ਯਾਰ।
ਤੇ ਕੀ ਮੁੱਲ ਆ ਫਿਰ ਜਾਇਜ਼
ਮੁੱਲ ਇਹ ਵੀ ਸੱਤਰ ਦੀ ਦੇ ਦਾਂਗੇ।
ਸੱਤਰ ਦੀ?
ਹਾਂਜੀ ਬਸ।
ਅੱਜ ਆਫਰ ਵਾਲਾ ਕੰਮ ਹੀ ਲਾਈਏ ਨਾ।
ਹੋਰ
ਠੀਕ ਆ, ਆਫਰ ਵਾਲਾ ਕੰਮ ਹੀ ਆ ਬਾਈ ਕਹਿੰਦਾ ਬਾਈ।
ਦੁੱਧ ਪਾਉ ਬਾਈ ਆਰਾਮ ਨਾਲ ਬਾਈ ਤੇਈ ਕਿਲੋ ਗਾਰੰਟੀ ਤੇ।
ਬਾਕੀ ਬਾਈ ਝੋਲ ਚੈੱਕ ਕਰੋ ਯਾਰ, ਮੈਂ ਕਹਿਣਾ ਇਸ ਵਿੱਚ ਅਗਲਾ ਕਹਿੰਦਾ ਸੂਹ ਤੱਕ ਲੇਵਾ ਲਾਊਗੀ।
ਹਾਂ ਟੈਲ ਟੂਲ ਵਿਖਾ ਦੇ, ਲੇਵੇ ਤੇ ਬਹੁਤ ਆ ਟੈਲ ਲੈ, ਥੋੜਾ ਡਰਦੀ ਹੋਰ ਗੱਲ ਕੁਛ ਨਹੀਂ।
ਹੂੰ, ਜਦੋਂ ਤਿਆਰ ਹੋਈ ਬਹੁਤ ਸੋਹਣੀ ਤਿਆਰ ਹੋਊ ਕਰਮ ਵਾਲੀ। ਲੈ ਇਧਰੋਂ ਵੀ ਚੈੱਕ ਕਰ ਲਓ, ਬਹੁਤ ਚੰਗਾ ਥਣ ਲੱਗਿਆ ਵਾ, ਫਾੜੀਦਾਰ ਤੇ ਮੈਂ ਕਹਿਣਾ ਫਸਮਾ ਲੇਵਾ ਹੋਊ ਬਾਈ ਹਨਾ।
ਚੌਰਸ ਲੇਵਾ ਕੱਢਣਾ ਬਾਈ ਇਹਨੇ ਫਾੜੀਦਾਰ ਵਧੀਆ। ਹਾਂ ਹਾਂ ਪੂਰੇ ਬਈ, ਇਹ ਢਿੱਲ ਪਈ ਇਹ ਤਿੰਨ ਦੋ ਤਿੰਨ ਦਿਨਾਂ ਨੂੰ ਬਣ ਜਾਣਾ ਨੇ।
ਹੂੰ, ਬਾਕੀ ਬਾਈ ਵੱਡੀਆਂ ਤਿੰਨੇ ਹੀ ਫੁੱਲ ਨੇ, ਕੋਈ ਛੋਟੀ ਨਾ ਸਮਝੋ।
ਹਾਂਜੀ ਹਾਂਜੀ
ਅਬ ਮੜੇ ਜਿਹੇ ਕੱਦ ਦੀ ਚੈੱਕ ਕਰਾ ਦੇ ਬਾਈ, ਹੋ ਜਾ ਵੀਰੇ ਪਰ ਲੈ ਆਪਾਂ ਕੱਦ ਚੈੱਕ ਕਰਾ ਦੇ।
ਹਾਂ ਕੱਦ ਪੂਰੇ ਬਈ। ਲੈ ਲੈ
ਲੈ ਲੈ ਬਾਈ ਫੁੱਲ ਵੱਡੀ ਹੈਗੀ।
ਫੇਸ ਫੂਸ ਵਿਖਾ ਦੋ ਬਾਕੀ ਫੇਸ।
ਹੂੰ, ਬਹੁਤ ਪਿਆਰਾ ਛੋਟਾ ਜਿਹਾ ਮੂੰਹ ਹੀ ਆ ਹਨਾ।
ਹਾਂ ਸਹੀ ਗੱਲ ਹੈ।
ਜਰਸੀ ਦੇ ਬੱਚੇ ਬਹੁਤ ਚੰਗੇ ਪਊ ਬਾਈ ਹਨਾ।
ਬਹੁਤ ਬਰੀਡ ਵਾਲੇ ਪਾਉਣੇ ਬਈ ਇਹਨਾਂ ਦੋਵਾਂ ਨੇ, ਚੰਗੇ ਟੀਕੇ ਦਾ ਅਗਲਾ ਸੈਕਸ ਸੀਮਨ ਨੂੰ ਭਰਾਈ ਜਾਵੇ ਇਹਨਾਂ ਦੇ, ਤੇ ਬਹੁਤ ਸੋਹਣੇ ਬੱਚੇ ਪਾਉਣੇ ਆ।
ਹੂੰ, ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਤਿੰਨ ਨੰਬਰ ਤੇ ਐਚ ਐਫ ਦਾ ਨਗੀਨਾ ਕਬੂਤਰ ਦਾ ਬੱਚਾ ਆ ਗਿਆ ਹਨਾ।
ਇਹ ਐਚ ਐਫ ਦਾ ਆ ਗਿਆ ਨਗੀਨਾ ਜੀ, ਇਹ ਵੀ ਦੂਜਾ। ਹਾਂਜੀ ਹਾਂਜੀ ਦੂਜਾ ਸੂਆ ਫਾਰਮੀ ਵੈੜ ਆ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਫੇਸ ਫੂਸ ਵਿਖਾ ਦੋ ਲਓ।
ਫੇਸ ਤਾਂ ਮੈਂ ਕਹਿਣਾ ਬਾਈ ਕੋਈ ਅੰਤ ਹੀ ਹੈ ਨਹੀਂ ਯਾਰ, ਇੱਕ ਤਰ੍ਹਾਂ ਦਾ ਐ ਲਾ ਲਓ ਵੀ ਡੱਬ ਨਾ ਜਿਹਨੂੰ ਆਪਾਂ ਕਹਦੇ ਕੁਦਰਤੀ ਡੱਬ ਆ ਕਰਮ ਵਾਲੀ ਨੂੰ ਲੱਗੇ ਵੇ।
ਹਾਂਜੀ ਹਾਂਜੀ ਹਾਂ ਸਹੀ ਗੱਲ ਆ।
ਤੇ ਕਿਹੜਾ ਸੂੰਦੀ ਆ ਬਾਈ ਇਹ?
ਇਹ ਵੀ ਦੂਜਾ ਸੂਆ ਸੁੰਦੀ ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਇਹ?
ਇਹ ਲੈ ਜੀ ਹਜੇ ਬਾਰਾਂ ਤੇਰਾਂ ਦਿਨ ਜੀ।
ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ ਬਾਈ।
ਹਾਂਜੀ ਦੁੱਧ ਪਾਉਣ ਦਾ ਰਿਕਾਰਡ ਚੰਗਾ ਪਾਊਗੀ ਪੱਚੀ ਛੱਬੀ ਲੀਟਰ ਬਈ ਯਾਰ, ਵੱਧ ਪਾ ਜੇ ਤਾਂ ਵੱਧ ਪਾ ਜੇ।
ਤੇ ਠੀਕ ਆ, ਬਾਕੀ ਬਰੀਡ ਪਲੀ ਵੀ ਬਹੁਤ ਆ ਯਾਰ ਹਨਾ।
ਹਾਂ ਬਰੀਡ ਆ ਬਈ ਯਾਰ, ਕੱਦ ਦੇਖ ਲਾ ਹੁਣ ਕਿੱਥੇ ਆਉਂਦੀ, ਮੇਰੇ ਮੋਢੇ ਤੇ ਆਈ ਜਾਂਦੀ ਲੈ, ਮੇਰੇ ਜਿੱਡੀ ਇੱਕ ਹਿਸਾਬ ਦੇ ਮੂੰਹ ਤਾਂ ਗੱਲ ਉੱਚੀ ਲੰਘ ਜਾਂਦੀ।
ਲੈ ਤੈਨੂੰ ਲੁਕਾਉਂਦੀ ਵੀ ਆ ਇੱਕ ਤਰ੍ਹਾਂ ਦੀ ਹਨਾ।
ਹਾਂ
ਸਹੀ ਗੱਲ ਆ ਬਾਈ, ਤੈਨੂੰ ਲੁਕਾਉਂਦੀ ਵੀ ਆ। ਤੇ ਬਲਟ ਲਾ ਹਜੇ ਫੁੱਲ ਪਈਆਂ, ਹਜੇ ਕਿੰਨੇ ਦਿਨ ਐਸਟੀਮੇਟ ਜੇ ਕੱਢ ਜੂਗੀ?
ਸਹੀ ਗੱਲ ਹੈ। ਬੱਲੇ ਜੀ ਬਾਰਾਂ ਤੇਰਾਂ ਦਿਨ ਬਈ ਯਾਰ।
ਠੀਕ ਆ, ਬਾਕੀ ਥਣ ਬਹੁਤ ਚੰਗਾ ਹਨਾ, ਗੁਲਾਬੀ ਵਾਲਾ ਮੁੱਠੀ ਵਾਲਾ ਥਾਣਾ, ਗੁਲਾਬੀ ਥਣ ਲੱਗਿਆ ਬਾਈ।
ਹਾਂ ਹਾਂ ਥਾਣ ਬਹੁਤ ਚੰਗਾ। ਬਾਕੀ ਆ ਝੋਲ ਚਾਲ ਵਿਖਾ ਦੀ ਲੈ,
ਲੈ ਝੋਲ ਵਗੈਰਾ ਚੈੱਕ ਕਰੋ, ਬੜੀ ਕਮਾਲ ਦੀ।
ਲੇਬਰ ਲਾਉਣ ਲੱਗ ਗਈ ਲੈ
ਹੂੰ, ਹਜੇ ਤਾਂ ਕਰਮ ਵਾਲੇ ਨੇ ਬਾਈ ਐ ਮੰਨ ਲਓ ਸਟਾਰਟਿੰਗ ਕਰੀ ਆ, ਜਦੋਂ ਤਿਆਰੀ ਫੜੂਗੀ ਨਾ ਮੈਂ ਕਹਿਣਾ ਕੋਈ ਅੰਤ ਹੀ ਨਹੀਂ ਰਹਿਣਾ।
ਪੰਜਾਬ। ਹਾਂ ਸਟਾਰਟਿੰਗ ਕਰੀਏ ਬਈ ਯਾਰ, ਤਿਆਰ ਹੋਏਗਾ ਬਈ ਯਾਰ, ਤੈਨੂੰ ਪਤਾ ਕਿੱਥੇ ਜਾਣਾ ਇਹਨੇ।
ਹੂੰ, ਸਹੀ ਗੱਲ ਆ ਬਾਈ। ਤੋਰਾ ਤਾਰਾ ਬਾਈ ਫੁੱਲ ਚੰਗਾ, ਬਾਕੀ ਵੱਡੀ ਵੈੜ ਹੈਗੀ, ਕੋਈ ਵੀ ਵੀਰ ਇਹ ਨਾ ਸਮਝੇ ਵੀ ਛੋਟੀ ਹੈਗੀ।
ਹਾਂ ਫਾਰਮ ਵਾਲੀ ਵੈੜ ਆ ਬਈ ਯਾਰ, ਜਿਹੜੀ ਗੱਲ ਆ।
ਹੂੰ, ਮੈਂ ਕਹਿਣਾ ਯਾਰ ਇਹ ਨਹੀਂ ਹੈਗਾ ਵੀ ਕੋਈ ਅੰਗ ਪੀਲਾ ਜਾਂ ਚਿੱਟੀ ਚਿੱਟੀ ਪਈ ਆ ਬਾਈ ਹਨਾ, ਲਿਸ਼ਕਦੀ ਆ।
ਆਪਾਂ ਤਾਂ ਨਹੀਂ ਮੇਰੀ ਫਾਰਮ ਚ ਮੈਂ ਕਹਿ ਦੂਗੀ ਕਿ ਮੈਂ ਕਹੀ ਜਾਵਾਂ ਫਾਰਮ ਚ ਲਿਆ। ਹਾਂ ਇਹ ਲੈ ਧੁੱਪੇ ਲਿਸ਼ਕਦੀ ਆ ਵੇਖ ਲਾ।
ਸਹੀ ਗੱਲ ਆ। ਚਮਕ ਵਾਲੀ ਅਸਲ ਵਿੱਚ ਆਪਾਂ ਕਹਿ ਦਈਏ ਖੁਰਾਕ ਖਾਧੀ ਵੀ ਆ
ਹਾਂ ਹਾਂ ਖਰਾਬ ਖਾਧੀ ਕੇਰਾ ਆਪਣੇ ਕੋਲੇ ਆ ਕੇ, ਹਜੇ ਇਹਨਾਂ ਨੇ ਪੱਠੇ ਪੁੱਠੇ ਨਹੀਂ ਚੱਕੇ।
ਥੋੜਾ ਜਿਹਾ, ਮਤਲਬ ਕਿ ਪਸ਼ੂ ਕਰ ਹੀ ਜਾਂਦਾ ਜੀ ਦਾ ਹਨਾ।
ਹਾਂ ਪਾਣੀ ਪੂਣੀ ਇਹ ਘੱਟ ਪੀਤਾ ਆ ਕੇ ਥੋੜਾ ਜਿਹਾ।
ਤੇ ਬਾਈ ਮੁੱਲ ਇਹਦਾ ਫਿਰ
ਮੁੱਲ ਬਾਈ ਇਹਦਾ ਫੋਨ ਤੇ ਕਰ ਲਾਂਗੇ ਯਾਰ, ਕੱਚੀ ਆ।
ਮੁੱਲ ਜਾਇਜ਼ ਹੀ ਹੋ ਬਾਈ, ਅੱਜ ਕੱਚੀ ਆ, ਕੱਚੀਆਂ ਵਾਲਾ ਮੁੱਲ ਹੋਊਗਾ ਜਮਾ ਬਾਈ ਕਹਿੰਦਾ ਜਾਇਜ਼ ਹੋਊਗਾ, ਤੇ ਜਦੋਂ ਹੋਊਗੀ ਤਿਆਰ ਹੋ।
ਹਾਂ ਜਾਇਜ਼ ਕਰ ਲਾਂਗੇ, ਤੈਨੂੰ ਪਤਾ ਹੁਣ ਲੱਖੋਂ ਬਾਹਰ ਦੀ ਬਈ ਯਾਰ ਤਿਆਰ ਹੋਈ ਬੈਠ ਜਿੱਦੇ ਹੋਈ ਨਹੀਂ।
ਹੂੰ, ਸਹੀ ਗੱਲ ਆ ਬਾਈ।
ਹਾਂ
ਬਾਕੀ ਐ ਵੀ ਇੱਕ ਗੱਲ ਹੋਰ ਆ, ਗਰਮੀ ਵੀ ਨਹੀਂ ਮੰਨਦੀ ਹੈ ਨਾ।
ਨਾ ਗਰਮੀ ਨਹੀਂ ਮੰਨਦੀ ਯਾਰ।
ਹੂੰ, ਗਰਮੀ ਵਗੈਰਾ ਨਹੀਂ ਮੰਨਦੀ ਕਰਮ ਵਾਲੀ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।